ਆਹ ਤੇ ਤੈਨੂੰ ਮਾਂ ਨੇ ਅਕਲ ਦਿੱਤੀ ਨਾ ਵੀ ਸੱਸ ਦੇ ਗਾੜੀ ਬੋਲਿਆ ਕਰੀ, ਹੈਨਾ? ਇੰਨੀ ਤੈਨੂੰ ਅਕਲ ਦੇ ਕੇ ਘੱਲਿਆ ਸੀ ਸਿਖਾਲ ਕੇ।
ਦਿੱਤੀ ਮੇਰੀ ਮਾਂ ਨੇ ਅਕਲ ਬਥੇਰੀ।
ਬੜੀ ਤੈਨੂੰ ਅਕਲ ਦਿੱਤੀ ਆ।
ਤੁਹਾਨੂੰ ਨਹੀਂ ਸਾਂਭਣੀ ਆਉਂਦੀ ਨੋ।
ਆਹੋ, ਸਾਨੂੰ ਸਾਂਭਣੀ ਨਾ ਆਉਣੀ, ਤੂੰ ਭੱਜੀ ਫਿਰਨ ਡਈ ਸੀ ਨਾ।
ਬੜਾ ਕਹਿੰਨੀ ਹੁੰਨੀ ਹਾਂ, ਭਾਬੀ ਮੇਰੀ ਬੜੀ ਚੰਗੀ, ਬੜੀ ਚੰਗੀ ਆ। ਹੁਣ ਵੜ ਕੇ ਵਿਖਾਈਂ, ਰਹਿੰਦੀ ਰਹੀ ਹੈ ਨਾ ਬੜੇ 10-10, 15-15 ਦਿਨ ਜਾ ਕੇ ਉੱਥੇ ਪੇਕੇ। ਹੁਣ ਵੜ ਕੇ ਵਿਖਾਈਂ, ਤੈਨੂੰ ਵੜਨ ਦਊਗੀ ਅਗਲੀ ਚੱਜ ਨਾਲ ਹੀ। ਚੋਰੀ ਕਰਕੇ ਲਿਆਈ ਹੈ ਨਾ ਉੱਥੋਂ ਸੈੱਟ, ਹੁਣ ਤੈਨੂੰ ਨਾਲੇ ਦਊਗੀ ਚੱਜ ਨਾਲ ਹੀ, ਤੈਨੂੰ ਰਾਣੀ ਹਾਰ ਪਾ ਕੇ ਘੱਲਿਆ ਕਰੂਗੀ, ਫਿਰ ਵੇਖੀ ਸਹੀ।
ਜਾਵਾਂਗੀ, ਟੋਰ ਨਾਲ ਜਾਵਾਂਗੀ, ਮੇਰੇ ਮਾਂ ਪਿਓ ਜਿੰਦੇ ਆ ਨਾ ਉੱਥੇ, ਵੇਖੀ ਜਾਂਦੀ।
ਵਾੜਨਗੇ, ਵੇਖੀ ਸਹੀ ਤੈਨੂੰ ਕਿੱਦਾਂ ਚੱਜ ਨਾਲ ਵਾੜਦੀ।
ਮੇਰੀ ਭਾਬੀ ਵੀ ਨਹੀਂ ਮਾੜੀ, ਠੀਕ ਆ?
ਪਤਾ ਮੈਂ ਸੁਣ ਲਈਆਂ ਸਾਰੀਆਂ ਗੱਲਾਂ, ਹੁਣ ਮੈਨੂੰ ਸਫਾਈਆਂ ਦੇਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ?
ਕਈ ਗੱਲਾਂ।
ਦੀਦੀ, ਪੈਲੀ ਦੇ ਸੁਪਨੇ ਲੈਣੇ ਨਾ ਛੱਡ ਦੋ।
ਸੰਦੀਪ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਚਾਹੇ ਤੇ ਬੰਦਿਆਂ ਵਾਂਗੂ ਸਾਨੂੰ ਪੈਸੇ ਦੇ ਦਿਓ ਹੁਣੇ ਹੀ, ਤੇ ਚਾਹੇ ਸਾਨੂੰ ਫਿਰ ਪੈਲੀ ਦੇ ਦਿਓ। ਇੱਕ ਕੰਮ ਕਰ ਦਿਓ, ਤੇ ਪੈਸੇ ਵੀ ਮੈਨੂੰ ਅੱਜੇ ਚਾਹੀਦੇ ਜੇ, ਜੇ ਇਸ ਗੱਲ ਤੇ ਆਈ ਆ ਤੇ।
ਦੀਦੀ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨ ਆਈ, ਸੌ ਦੀ ਇੱਕ ਗੱਲ ਵਾ, ਅਸੀਂ ਪੈਲੀ ਨਹੀਂ ਗੀ ਦੇਣੀ, ਪੈਸੇ ਦੇ ਦਾਂਗੇ ਜਦੋਂ ਹੋਣਗੇ ਸਾਡੇ ਕੋਲ।